DS news ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਟਾਲਾ ਵਿਖੇ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਉਣ ਲਈ ਬਟਾਲਾ ਪੁਲਿਸ ਵੱਲੋਂ ਲਗਾਏ ਗਏ ਨਾਕਿਆਂ ਦੌਰਾਨ ਸਕੂਲੀ ਵਿਦਿਆਰਥੀਆਂ ਨੂੰ ਲੈ ਕੇ ਜਾ ਰਹੇ ਆਟੋ ਚਾਲਕਾਂ ਵੱਲੋਂ ਓਵਰ ਸਪੀਡ ਨੂੰ ਦੇਖਦੇ ਹੋਏ ਆਟੋ ਨੂੰ ਜ਼ਬਤ ਕੀਤਾ ਗਿਆ ਅਤੇ ਸਕੂਲੀ ਬੱਚਿਆਂ ਨੂੰ ਟ੍ਰੈਫਿਕ ਪੁਲਿਸ ਨੇ ਇੰਚਾਰਜ ਸੁਰਿੰਦਰ ਸਿੰਘ ਗੁਰਾਇਆ ਦੀ ਅਗਵਾਈ ਵਿੱਚ ਸੈਲਫੀ ਘਰ ਵਿੱਚ ਪਹੁੰਚਾਇਆ ਗਈਆਂ ਹਨ। ਇਸ ਮੌਕੇ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਗੁਰਾਇਆ ਜੀ ਨੇ ਕਿਹਾ ਕਿ ਮੂੰਹ ਤੇ ਕੱਪੜਾ ਬੰਨ੍ਹ ਕੇ ਵਾਹਨ ਚਲਾਉਣ ਵਾਲੇ ਨੂੰ 10,000 ਰੁਪਏ ਜੁਰਮਾਨਾ ਕੀਤਾ ਜਾਵੇਗਾ। ਔਰ ਤੁਸੀਂ ਦੇਖ ਰਹੇ ਹੋ DS news ਦੀ ਖਾਸ ਰਿਪੋਰਟ, ਪੱਤਰਕਾਰ ਅਸ਼ੋਕ ਜਰੇਵਾਲ ਦੀ ਖਾਸ ਖਬਰ ਤੇ ਨਵੀਆਂ ਤਾਜ਼ੀਆਂ ਖਬਰਾਂ ਨਾਲ ਜੁੜੋ DS news Punjab. ਧੰਨਵਾਦ।
ਪਤਾ ਮੈਨੂੰ।
ਬਲਗੀਰ ਨਾਲ ਬਹਿ ਜਾ, ਮੈਂ ਜਾਵਾਂ ਸਾਰੇ ਕੋਲ ਨਾਲ ਬਹਿ ਜਾ।
ਓਏ, ਆ ਗੱਡੀ ਤੇ ਨਾ ਖਲਾਓ।
ਸਾਰੇ ਬੱਚੇ ਨਾ ਸਕੂਲ ਵਾਲੀ ਗੱਡੀ ਤੇ ਭੇਜਦੇ ਆ, ਉਹ ਮੈਂ ਤਾਂ ਤੁਹਾਡੀ ਬੇਟੀ ਦਾ ਨੰਬਰ ਲਿਆ ਸੀ ਵੀ। ਮੈਂ ਰਣਜੀਤ ਬੋਲਦਾ ਭਾਈ ਬਟਾਲੇ ਦਾ।
ਓ ਯਾਰ, ਤੂੰ ਪਿੱਛੇ ਹੋਇਆ ਯਾਰ।
ਇਹ ਆਟੋ ਫੋਨ ਕਰਤਾ ਜੀ, ਇਹ ਭਜਾ ਕੇ ਲੈ ਗਿਆ ਨਾਕੇ ਤੋਂ ਬੜੀ।
ਸਾਈਡ ਤੋਂ ਪਿੱਛੇ।
ਮੈਂ ਵਿੱਚ ਇਹਨੂੰ ਲੈ ਗਿਆ ਉੱਥੇ।
ਇਹ ਟ੍ਰੈਫਿਕ ਦਾ ਉੱਥੇ ਹੀ ਖੜ।
ਦੱਸੋ ਲੈ ਜਾ ਟ੍ਰੈਫਿਕ।
ਉੱਧਰ ਚਲੀ ਹੁਣ।
ਤੈਨੂੰ ਕੋਈ ਦੱਸਣਾ ਵੀ ਇਹ ਬੱਚੇ ਨਹੀਂ ਵਿੱਚ ਪਾਉਣੇ। ਤੂੰ ਉੱਥੋਂ ਵਿੱਚ ਭਜਾਇਆ ਮਗਰ ਸਾਰਾ ਤੇਰਾ ਮੀਡੀਆ ਤੇਰੇ
ਬੱਚਿਆਂ ਨੂੰ ਕੁਛ ਹੋਏ।
ਨਹੀਂ, 70-80 ਸਪੀਡ ਤੇ ਤੁਸੀਂ ਬੱਚਿਆਂ ਨੂੰ ਕੁਝ ਹੋ ਜੇ, ਕੌਣ ਜ਼ਿੰਮੇਵਾਰ ਹੈ?
ਮਗਰ। ਕਿੰਨੇ ਬੱਚੇ ਭਾਏ ਆ?
ਅਸੀਂ ਤੁਹਾਡੀ ਆਪ ਸਪੀਡ ਹੀ ਬਣਾ ਕੇ ਆਏ ਆ।
ਵੇਖੋ ਜੀ, 25 ਬੱਚੇ ਵਿੱਚ ਭਾਏ ਆ।
ਛੋਟੇ ਬੱਚੇ ਭਾਈ। ਠੀਕ ਆ, ਅੱਜ ਜਿਹੜੇ ਓਵਰਲੋਡ ਗੱਡੀਆਂ ਜਿਹੜੀਆਂ ਲੈ ਕੇ ਜਾਂਦੇ ਨੇ, ਜੋ ਸੋ ਇਲੈਕਟ੍ਰੋਨਿਕ ਗੱਡੀਆਂ ਜਿਹੜੀਆਂ ਤੁਹਾਡੀ ਬੈਟਰੀ ਵਾਲੇ ਰਕਸ਼ੇ ਨੇ, ਉਹਨਾਂ ਦੇ ਤੁਸੀਂ ਪ੍ਰਧਾਨ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ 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 ਮੈਂ ਮੈਸੇਜ ਇਹੋ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਵੀ ਇਹਨਾਂ ਗੱਡੀਆਂ ਤੇ 4 ਜਾਂ 5 ਸਵਾਰੀਆਂ ਅਲਾਊਡ ਆ, ਅੱਵਲ ਤਾਂ ਚਾਰ ਸਵਾਰੀਆਂ ਅਲਾਊਡ, ਉਹ ਵੀ ਪਿੱਛੇ ਪਿੱਛੇ।
ਸੋ ਜਿਹੜੇ ਬੱਚਿਆਂ ਨੂੰ ਲੈ ਕੇ ਜਾਂਦੇ ਨੇ ਉਹ,
ਬਹੁਤ ਹੀ ਖਤਰਨਾਕ। ਮਾਪਿਆਂ ਨੂੰ ਵੀ ਤੇ ਆਟੋ ਡਰਾਈਵਰਾਂ ਨੂੰ ਵੀ ਬੇਨਤੀ ਹੈ, ਮੇਰੇ ਵੀਰ ਨਾ ਕਰੋ ਗਲਤ ਕੰਮ। ਤੁਸੀਂ ਇੱਕ ਇੱਕ ਕਿਸੇ ਕੋਲ ਲਾਇਸੈਂਸ ਨਹੀਂ ਹੈਗੇ, ਆਰਸੀ ਨਹੀਂ ਹੈਗਾ, ਤੁਹਾਡੇ ਡਾਕੂਮੈਂਟ ਤਾਂ ਪੂਰੇ ਹੋਣੇ ਚਾਹੀਦੇ ਨਾ। ਮੈਂ ਆਟੋ ਯੂਨੀਅਨ ਪ੍ਰਧਾਨ ਆ। ਸਾਡੇ ਉਸ ਕੇ ਜਿਹੜੀਆਂ ਵੀ ਗੱਡੀਆਂ ਸਾਡੀ ਯੂਨੀਅਨ ਚ ਆ ਗਈਆਂ, ਸਾਰਿਆਂ ਕੋਲ ਆਰਸੀ, ਲਾਇਸੈਂਸ ਔਰ ਸਾਰੇ ਬੰਦੇ ਸਾਰੇ ਵਧੀਆ, ਇਹ ਨਹੀਂ ਵੀ ਅਮਲੀ ਰੱਖੇ ਹੋਏ ਆ। ਸਾਡੀ ਸਾਰੇ ਸ਼ਹਿਰ ਨੂੰ ਬੇਨਤੀ ਹੈ, ਇਸ ਸ਼ਹਿਰ ਦੇ ਵਿੱਚੋਂ ਅਸੀਂ ਰੋਟੀ ਕਮਾ ਕੇ ਖਾਣੀ ਆ। ਸਾਡਾ ਫਰਜ਼ ਬਣਦਾ ਜੇ ਸ਼ਹਿਰ ਦੇ ਲੋਕੀ ਸੇਫ ਰਹਿਣਗੇ ਫੇਰ ਹੀ ਅਸੀਂ ਰੋਟੀ ਕਮਾ ਕੇ ਖਾ ਸਕਦੇ ਆ।
ਸੋ ਟ੍ਰੈਫਿਕ ਪੁਲਿਸ ਦੀ ਕਾਰਜ ਪ੍ਰਣਾਲੀ ਨੂੰ ਕਿੱਦਾਂ ਵੇਖਦੇ ਹੋ?
ਟ੍ਰੈਫਿਕ ਪੁਲਿਸ ਬਹੁਤ ਵਧੀਆ ਕੰਮ ਕਰਦੀ ਆ, ਠੀਕ ਆ। ਅਸੀਂ ਹਦਾਇਤਾਂ ਪ੍ਰਸ਼ਾਸਨਾਂ ਨੂੰ ਉਹਨਾਂ ਨੂੰ ਆ ਵੀ ਇਹਨਾਂ ਤੇ ਵੱਧ ਸਵਾਰੀਆਂ ਲੱਦੀਆਂ, ਅਸੀਂ ਸਵਾਗਤ ਕਰਦੇ ਹਾਂ ਇਸ ਚੀਜ਼ ਦਾ ਵੀ 4 ਸਵਾਰੀਆਂ ਅਲਾਊਡ ਹੋਣ, ਅੱਗੇ ਸਵਾਰੀ ਅਲਾਊਡ ਕੋਈ ਨਾ ਹੋਵੇ।
ਸਕੂਲੀ ਬੱਚੇ ਤੁਸੀਂ ਇਹ ਖੜ ਸਕਦੇ ਨੇ?
ਨਹੀਂ ਲੈ ਕੇ ਜਾ ਸਕਦੇ ਜੀ, ਨਹੀਂ ਲੈ ਕੇ ਜਾ ਸਕਦੇ ਸਕੂਲ, ਕਿਉਂਕਿ ਇਹ ਰਕਸ਼ੇ 'ਚ ਆਉਂਦੇ ਆ ਜੀ, ਇਹ ਅਲਾਊਡ ਹੀ ਨਹੀਂ ਹੈਗੇ ਵੀ ਨਾ ਉਹ ਨਾ ਇਹਨਾਂ ਦਾ ਟੈਕਸ ਟੱਕਦਾ ਤਰਦਾ ਨਾ ਕੁਝ।
ਨਹੀਂ ਲੈ ਕੇ।
ਹੁਣ ਬੱਚੇ ਜਿਹੜੇ ਭੇਜਦੇ ਲੋਕ, ਉਹ ਤਾਂ ਐਵੇਂ ਘੱਟ ਪੈਸੇ ਦੇਣ ਦੇ ਖਾਤਰ ਆਪਣੇ ਬੱਚਿਆਂ ਦੀ ਜ਼ਿੰਦਗੀ ਦਾਅ ਤੇ ਲਾਉਂਦੇ। ਕੋਈ ਸੇਫਟੀ ਹੈਗੀ ਇਹਦੇ ਵਿੱਚ ਬੱਚਿਆਂ ਦੀ? ਕੋਈ ਸੇਫਟੀ ਨਹੀਂ ਹੈਗੀ। ਅਸੀਂ ਖੁਦ ਚਲਾਉਂਦੇ ਹਾਂ, ਇਹ ਬੱਚਿਆਂ ਦੀ ਸੇਫਟੀ। ਹੁਣ ਨਿਆਣੇ ਆ ਬੱਚੇ, ਬਾਹਰ ਸਿਰ ਵੀ ਮਾਰ ਸਕਦੇ, ਹੱਥ ਵੀ ਮਾਰ ਸਕਦੇ, ਕੋਈ ਹੋਣੀ ਵਰਤ ਗਈ ਤੇ ਬਾਅਦ ਚ ਕਹਿਣਾ। ਤੇ ਹੱਥ ਜੋੜ ਕੇ ਬੇਨਤੀ ਆ।
ਤੁਹਾਡਾ ਕੀ ਨਾਮ ਹੈ ਭਾਈ ਸਾਹਿਬ ਤੇ ਕਿਹੜੀ ਯੂਨੀਅਨ ਹੈ ਤੁਹਾਡੀ?
ਮੇਰਾ ਨਾਮ ਗੁਰਵਿੰਦਰ ਸਿੰਘ, ਆਟੋ ਯੂਨੀਅਨ ਪ੍ਰਧਾਨ, ਸ਼ਹੀਦ ਭਗਤ ਸਿੰਘ ਆਟੋ ਯੂਨੀਅਨ।
ਤੁਹਾਡੀ ਕੋਈ ਇਸ ਸੰਬੰਧ 'ਚ ਕੋਈ ਟ੍ਰੈਫਿਕ ਪੁਲਿਸ ਵਾਲਿਆਂ ਨਾਲ ਮੀਟਿੰਗ ਹੁੰਦੀ ਹੈ ਜੀ?
ਹਾਂਜੀ ਹਾਂਜੀ ਟ੍ਰੈਫਿਕ ਪੁਲਿਸ ਨੇ ਸਾਨੂੰ ਪੂਰੀਆਂ ਹਦਾਇਤਾਂ ਕੀਤੀਆਂ ਹੋਈਆਂ ਜੀ ਵੀ ਕਿੰਨੇ ਬੰਦੇ ਚੜ੍ਹਨਗੇ, ਬੱਚੇ ਨਹੀਂ ਲੱਦਣੇ, ਅਸੀਂ ਬੱਚੇ ਨਹੀਂ ਲੱਦਦੇ। ਜੋ ਵੀ ਹਦਾਇਤਾਂ ਅਸੀਂ ਪੂਰੇ ਚੱਲਦੇ ਹਾਂ। ਪਰ 1400 ਗੱਡੀ ਚੱਲਣ ਦੀ ਸ਼ਹਿਰ ਦੇ ਵਿੱਚ, ਇੰਨਾ ਰਸ਼ ਪਾਇਆ ਹੋਇਆ, ਕਈ ਆਟੋ ਡਰਾਈਵਰਾਂ ਨੂੰ ਲਾਇਸੈਂਸ ਨਹੀਂ ਹੈਗੇ, ਪਤਾ ਹੀ ਨਹੀਂ ਮੋੜਨ ਦਾ, ਕਿੱਥੋਂ ਮੋੜਨਾ ਕਿੱਥੋਂ ਨਹੀਂ। ਸਾਰੇ ਉਸ ਦੀ ਵਜ੍ਹਾ ਨਾਲ ਸਾਨੂੰ ਵੀ ਗਾਲਾਂ ਪੈਂਦੀਆਂ।
ਸੋ ਜਿਹੜੇ ਕਾਗਜ਼ ਵੀ ਜਿਹੜੇ ਜ਼ਰੂਰੀ ਨੇ ਇਹਨਾਂ ਦੇ।
ਕਾਗਜ਼ ਜ਼ਰੂਰੀ ਹੈ ਜੀ। ਸਾਡੀ ਹੁਣ ਮੈਂ ਪ੍ਰਧਾਨ ਆ, ਆਹ ਵੇਖੋ ਨੰਬਰ ਪਲੇਟ ਲੱਗੀ ਹੋਈ ਹੈ, ਸਾਰਾ ਕੁਝ ਰੱਖੇ ਹੋਏ ਨਾਲ ਪੇਪਰ।
ਬਾਕੀ ਬੇਨਤੀ ਹੈ ਸ਼ਹਿਰ ਵਾਸੀਆਂ ਨੂੰ ਵੀ ਤੁਸੀਂ ਸੇਫ ਰਹੋਗੇ ਫੇਰ ਹੀ ਅਸੀਂ ਰੋਟੀ ਕਮਾ ਕੇ ਖਾ ਸਕਦੇ ਹਾਂ, ਤੇ ਅਸੀਂ ਤੁਹਾਡੀ ਸੇਫਟੀ ਸਾਰਿਆਂ ਨੂੰ ਪਹਿਲੇ ਵੇਖਣੀ ਆ, ਆਪਣੀ ਬਾਅਦ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਗੁਰਿਆ ਸਾਹਿਬ, ਅੱਜ ਜਿਹੜਾ ਸਪੈਸ਼ਲ ਨਾਕਾ ਲਗਾਇਆ ਗਿਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੈ ਹਿੰਦ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਬੇਨਤੀ ਕਿ ਅੱਜ ਮਾਨਯੋਗ ਐਸਐਸਪੀ ਸਾਹਿਬ ਨੂੰ ਲੋਕਾਂ ਵੱਲੋਂ ਕੰਪਲੇਂਟ ਕੀਤੀ ਗਈ ਸੀ ਕਿ ਸਕੂਲਾਂ ਦੇ ਬਾਹਰ ਆਊਟਸਾਈਡਰ ਮੁੰਡੇ ਤੇ ਹੋਰ ਨੇ ਜਿਹੜੇ ਮਾੜੇ ਅਨਸਰ ਖਰਾਬੀ ਕਰਦੇ ਨੇ ਜੀ, ਉਹਨੂੰ ਨੱਥ ਪਾਉਣ ਦੇ ਕਪਤਾਨ ਸਾਹਿਬ ਦੇ ਹੁਕਮ ਮਿਲੇ ਸੀ। ਉਹਦੇ ਸੰਬੰਧੀ ਫਿਰ ਆ ਵੱਖ-ਵੱਖ ਸਕੂਲਾਂ ਕਾਲਜਾਂ ਦੇ ਜਿਹੜਾ ਆਏ ਬਗਾਏ ਹੋ ਕੇ ਤੇ ਫਿਰ ਇਹਨਾਂ ਨੂੰ ਸਰਵਿਸ ਕੀਤੀ ਇਹਨਾਂ ਦੀ ਥੋੜ੍ਹੀ ਬਹੁਤੀ ਜੀ।
ਸੋ ਇੱਕ ਜਿਹੜਾ ਸਕੂਲ ਦਾ ਟੈਂਪੂ ਜਿਹੜਾ ਬੱਚਿਆਂ ਵਾਲਾ ਜਿਹੜਾ ਵਾ ਤੁਸੀਂ ਭਜਾ ਕੇ ਲੈ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਉਹਨੂੰ ਕਿਹੜੀ ਗੱਲੋਂ ਜਿਹੜਾ ਵਾ ਖਿਲਾਰਿਆ ਗਿਆ ਵਾ?
ਉਹਨੂੰ ਤੇ ਉਹਨੇ ਬੱਚੇ ਲੱਦੇ ਸੀ 14-15 ਤੇ ਉਹਨੂੰ ਹੱਥ ਦਿੱਤਾ ਤੇ ਉਹ ਖਲੋਤਾ ਹੀ ਨਹੀਂ ਜੀ। ਉਹ ਹੈਗਾ ਸਿਆਣੀ ਉਮਰ ਦਾ ਸੀ, ਪਰ ਉਹ ਭਜਾ ਕੇ ਲੈ ਗਿਆ।
ਆਮ ਜਨਤਾ ਨੇ ਉਹਨੂੰ ਘੇਰਿਆ ਜੀ।
ਉਹ ਫਿਰ ਉਹਨੂੰ ਉਹ ਸ਼ਾਇਦ ਉਹਨੇ ਸ਼ਰਾਬ ਸ਼ਰੂਬ ਪੀਤੀ ਆ, ਉਹਦਾ ਹੁਣ ਜਾ ਕੇ ਮੁਲਾਹਜ਼ਾ ਕਰਾਉਂਦੇ ਆ। ਉਹਨੂੰ ਫਿਰ ਤੇਜ਼ੀ ਨਾਲ ਜਾਂਦਾ ਸੀ ਤੇ ਲੋਕਾਂ ਨੇ ਪਿੱਛਾ ਕਰਕੇ ਉਹਨੂੰ ਫੜ ਲਿਆ।
ਤੇ ਬੱਚਿਆਂ ਦਾ ਕੀ ਕੀਤਾ ਫਿਰ ਜਿਹੜੇ ਬੱਚੇ?
ਤੇ ਬੱਚੇ ਫਿਰ ਉੱਥੇ ਅਸੀਂ ਵੀ, ਮੇਰੀ ਟੀਮ ਵੀ ਗਈ ਸੀ, ਤੇ ਬੱਚਿਆਂ ਨੂੰ ਫਿਰ ਆਪਣਾ ਇੱਕ ਪੁਲਿਸ ਮੁਲਾਜ਼ਮ ਭੇਜ ਕੇ ਦੂਜੀ ਗੱਡੀ ਰਾਹੀਂ ਉਹਨਾਂ ਦੇ ਪਿੰਡ ਭੇਜ ਦਿੱਤਾ ਗਿਆ ਵੀ ਉੱਥੋਂ ਉਹਨਾਂ ਸਾਰੇ ਬੱਚਿਆਂ ਦੇ ਘਰ ਹਵਾਲੇ ਕਰਕੇ ਆਉਣਗੇ ਜੀ ਆਪਣੇ ਬੰਦੇ।
ਕਾਗਜ਼ ਪੱਤਰ ਹੈਗੇ ਉਹਦੇ ਕੋਲ ਜੀ, ਗੱਡੀ ਦੇ ਕੋਲ?
ਹੁਣ ਜਾ ਕੇ ਚੈੱਕ ਕਰ ਰਹੇ ਜੀ, ਉਹਨੂੰ ਮੈਂ ਟ੍ਰੈਫਿਕ ਦਫ਼ਤਰ ਭੇਜ ਦਿੱਤਾ ਤੇ
ਬੌਂਡ ਹੋਏਗਾ ਸਰ?
ਹਾਂ, ਜੋ ਵੀ ਬਣਦੀ ਕਾਰਵਾਈ ਹੋਏਗੀ ਜੀ।
ਸਰ, ਉਹ ਸਕੂਲ ਨੂੰ ਵੀ ਪੁੱਛਿਆ ਜਾਏਗਾ ਵੀ ਜਿਹੜੇ ਜਿਨ੍ਹਾਂ ਦੇ ਬੱਚੇ, ਇੱਕ ਕਹਿੰਦੇ ਇਹ ਵੀ ਪਤਾ ਲੱਗਾ ਵਾ ਵੀ ਕੋਈ ਨਸ਼ੇ ਦੀ ਹਾਲਤ 'ਚ ਸੀ ਉਹ ਬੱਚੇ ਲਿਜਾ ਰਿਹਾ ਓਵਰਲੋਡਡ।
ਹਾਂਜੀ, ਉਹ ਤੇ ਵੇਖੋ ਜੀ, ਹੁਣ ਕਪਤਾਨ ਸਾਹਿਬ ਦੇ ਧਿਆਨ 'ਚ ਲਿਆਵਾਂਗੇ, ਫਿਰ ਅੱਗੋਂ ਜੋ ਹੁਕਮ ਮਿਲਣਗੇ ਉਸ ਹਿਸਾਬ ਨਾਲ ਕਰਾਂਗੇ ਜੀ।
ਇਹ ਕਿੰਨੀਆਂ ਗੱਡੀਆਂ ਬੌਂਡ ਕੀਤੀਆਂ ਜੀ?
ਇਹ ਨਾ ਕੱਲ੍ਹ ਆਰਟੀਓ ਸਾਹਿਬ ਦੀ ਮੀਟਿੰਗ ਹੋਈ ਸੀ ਇਸੇ ਸਬੰਧ ਵਿੱਚ, ਸੇਫ ਸਕੂਲ ਵਾਹਨ ਪਾਲਿਸੀ ਤਹਿਤ, ਔਰ ਅੱਜ ਅਸੀਂ ਵਾਹਵਾ ਹੀ 12-14 ਚਲਾਨ ਕਰ ਦਿੱਤੇ ਨੇ। ਤੇ ਸਾਰਿਆਂ ਨੂੰ ਅਪੀਲ ਹੈ ਮੇਰੀ ਸਕੂਲਾਂ ਵਾਲਿਆਂ ਨੂੰ, ਜਿਹੜੀ ਇਹਨਾਂ ਦੀ ਟਰਾਂਸਪੋਰਟ ਹੈ ਉਹ ਸੇਫ ਸਕੂਲ ਵਾਹਨ ਪਾਲਿਸੀ ਨੂੰ ਇਖਤਿਆਰ ਕਰੇਗੀ ਤੇ ਗੱਡੀ ਰੋਡ 'ਤੇ ਚੜ੍ਹੇਗੀ।
ਸੋ ਉਹਨਾਂ ਪੇਰੈਂਟਸ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਨੇ ਬੱਚੇ ਜਿਹੜੇ ਪ੍ਰਾਈਵੇਟ ਜਿਹੜੇ ਵਾਹਨ ਲਾਏ ਹੋਏ ਨੇ, ਉਹਨਾਂ ਬੱਚਿਆਂ ਨੂੰ ਕੀ ਮੈਸੇਜ, ਪੇਰੈਂਟਸ ਨੂੰ ਕੀ ਮੈਸੇਜ ਦਿੰਦੇ ਹੋ ਮਾਂ ਪਿਓ ਨੂੰ?
ਵੇਖੋ ਜੀ, ਮਾਂ ਪਿਓ ਸਾਰੇ ਸਿਆਣੇ ਹੁੰਦੇ ਨੇ। ਮੇਰੀ ਤਾਂ ਉਹਨਾਂ ਨੂੰ ਇਹ ਅਪੀਲ ਹੈ ਵੀ ਤੁਸੀਂ ਚਲੋ ਹੋਰ ਕਿਸੇ ਦਾ ਤੇ ਆਪਾਂ ਕੀ ਵੇਖਣਾ, ਤੇ ਜਿਹੜਾ ਆਪਣੇ ਬੱਚਿਆਂ ਦਾ ਵੀ ਖਿਆਲ ਨਹੀਂ ਰੱਖਦੇ, ਤੇ ਮੇਰੇ ਨੂੰ ਬੜੇ ਦੁੱਖ ਦੀ ਗੱਲ ਹੈ ਵੀ ਆਪਣੇ ਬੱਚਿਆਂ ਨੂੰ ਉਹ ਚੰਗੇ ਵਹੀਕਲਾਂ ਰਾਹੀਂ ਸਕੂਲ ਭੇਜਣਾ।
ਸੋ ਡਰਾਈਵਰ ਦੀ ਵੀ ਖਾਸ ਕਰਕੇ ਸ਼ਨਾਖਤ ਹੋਣੀ ਚਾਹੀਦੀ, ਉਹਦਾ ਬਾਰੇ ਵੀ ਮਾੜਾ ਜਿਹਾ ਦੱਸ ਦਿਓ।
ਉਹਦਾ ਸਾਰਾ ਕੁਝ ਹੋਏਗਾ ਜੀ, ਮੈਂ ਇੱਧਰ ਹਾਲੇ ਬਾਹਰ ਹੀ ਹਾਂ ਤੇ ਉਹਦਾ ਜਾ ਕੇ ਕਰਦੇ ਹਾਂ ਸਾਰਾ ਕੁਝ, ਜੋ ਵੀ ਹੁੰਦਾ ਫਿਰ ਤੁਹਾਡੇ ਧਿਆਨ 'ਚ ਲਿਆ ਦਿੰਦੇ ਹਾਂ।
ਕੋਈ ਟੂ ਵੀਲਰ ਕੋਈ ਨਕਾਬਪੋਸ਼ ਵੀ ਦੇਖੇ ਗਏ ਨੇ ਕਾਫੀ ਇੱਥੋਂ ਲੰਘਦੇ, ਉਹਦੇ ਬਾਰੇ ਕੀ?
ਇਹ ਨਾ ਇਹ ਇੱਕ ਟ੍ਰੈਂਡ ਬਣਾ ਲਿਆ ਵੀ ਸਾਰੇ ਲੋਕ ਹੀ ਮੂੰਹ ਨੂੰ ਇੰਨਾ ਕਵਰ ਕਰ ਲੈਂਦੇ ਨੇ ਵੀ ਜਿਵੇਂ ਮਤਲਬ ਸਾਰਾ ਹੀ ਅੱਖਾਂ ਹੀ ਲੱਭਦੀਆਂ ਬਸ। ਉਹ ਇਹਦੇ ਸੰਬੰਧ ਵਿੱਚ ਡੀਸੀ ਸਾਹਿਬ ਗੁਰਦਾਸਪੁਰ ਨੇ ਇੱਥੇ ਪਾਬੰਦੀ ਲਾਤੀ ਵੀ ਜਿਹੜਾ ਮੂੰਹ ਬੰਨ੍ਹ ਕੇ ਚਲਾਏਗਾ ਵਹੀਕਲ, ਲੜਕੀ ਹੈ ਜਾਂ ਲੜਕਾ, ਕੋਈ ਬੰਦਾ ਔਰਤ ਕੋਈ ਵੀ ਮੂੰਹ ਬੰਨ੍ਹ ਕੇ ਜ਼ਿਲ੍ਹੇ ਗੁਰਦਾਸਪੁਰ ਵਿੱਚ ਮਨਾਹੀ ਲਾਈ ਦਾ 10,000 ਰੁਪਈਆ ਫਾਈਨ ਹੈ ਜੀ। ਤੇ ਮੇਰੀ ਸਾਰਿਆਂ ਨੂੰ ਅਪੀਲ ਹੈ ਵੀ ਆਪਾਂ ਸਾਰੇ ਫਾਈਨ ਹੀ ਭਰਨ ਦੇ ਚੱਕਰ 'ਚ ਨਾ ਪੈ ਜਾਈਏ, ਤੇ ਸੋ ਇਹਨੂੰ ਮੂੰਹ ਬੰਨ੍ਹ ਕੇ ਤੇ ਬਿਲਕੁਲ ਜ਼ਿਲ੍ਹਾ ਗੁਰਦਾਸਪੁਰ ਵਿੱਚ ਮਨਾਹੀ ਹੈ ਜੀ।